ਆਓ ਫਤਿਹ ਸਾਰੇ ਬੱਚੇ। ਵਾਹਿਗੁਰੂ ਜੀ ਕਾ ਖਾਲਸਾ। ਆਪਾਂ ਸਾਰਿਆਂ ਨੂੰ ਪਤਾ ਹੀ ਹੈ, ਕੱਲ੍ਹ ਨੂੰ ਖਾਲਸਾ ਪੰਥ ਦਾ ਸਾਜਨਾ ਦਿਵਸ ਹੈ, ਜਿਹੜਾ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸੋਲਾਂ ਸੌ ਨੜਿਨਵੇਂ ਈਸਵੀ ਵਿੱਚ ਸਥਾਪਿਤ ਕੀਤਾ ਸੀ। ਤਾਂ ਆਪਾਂ ਸਾਰੇ ਹੀ ਕੱਲ੍ਹ ਨੂੰ ਵਿਸਾਖ ਆ, ਸਾਰਿਆਂ ਨੇ ਸਟੇਟਸ ਲਾਉਣੇ ਆ, ਆਪਾਂ ਕੁਝ ਸ਼ਬਦ ਵੀ ਲਾਉਣੇ ਆ। ਬਾਰਾਂ ਮਾਹਾਂ ਦੇ ਵਿੱਚੋਂ ਵਿਸਾਖ ਧੀਰਨ ਕਿਉ ਵਾਢੀਆਂ, ਜਿਨ੍ਹਾਂ ਪ੍ਰੇਮ ਵਿਛੋਹ, ਹਰ ਸੱਜਣ ਪੁਰਖ ਵਿਸਾਰ ਕੈ, ਲੱਗੀ ਮਾਇਆ ਧਰੋਹ। ਇਹ ਸਾਰੇ ਆਪਾਂ ਸ਼ਬਦ, ਗੁਰਬਾਣੀ ਦੀਆਂ ਪੰਕਤੀਆਂ ਆਪਾਂ ਆਪਦੇ ਸਟੇਟਸਾਂ ਵਿੱਚ ਲਾਉਣੇ ਆ, ਪਰ ਇਹਨਾਂ ਦੇ ਸ਼ਬਦ ਪਤਾ ਹੋਣੇ, ਇਹਨਾਂ ਦੇ ਅਰਥ ਪਤਾ ਹੋਣੇ, ਉਹ ਵੀ ਬਹੁਤ ਜ਼ਰੂਰੀ ਨੇ। ਵਿਸਾਖ ਧੀਰਨ ਕਿਉ ਵਾਢੀਆਂ, ਇਹਦੇ ਵਿੱਚ ਗੁਰੂ ਜੀ ਕਹਿੰਦੇ ਹਨ, ਸਾਰੀਆਂ ਆਪਾਂ ਜੀਵ ਇਸਤਰੀਆਂ ਉਸ ਪ੍ਰਭੂ ਪਰਮਾਤਮਾ ਤੋਂ ਬਿਨਾਂ, ਜੇ ਉਹਦੇ ਨਾਲ ਆਪਣਾ ਮਿਲਾਪ ਨਹੀਂ ਤਾਂ ਆਪਾਂ ਨੂੰ ਧੀਰਜ ਨਹੀਂ ਆ ਸਕਦਾ। ਵਿਸਾਖ ਧੀਰਨ ਕਿਉ ਵਾਢੀਆਂ, ਜਿੰਨਾ ਪ੍ਰੇਮ ਵਿਛੋਹ, ਜੇ ਉਸ ਨਾਲ ਪਰਮਾਤਮਾ ਨਾਲ ਪ੍ਰੇਮ ਨਹੀਂ ਤਾਂ ਆਪਾਂ ਨੂੰ ਧੀਰਜ ਨਹੀਂ ਆ ਸਕਦਾ। ਹਰ ਸੱਜਣ ਪੁਰਖ ਨਹੀਂ ਆ ਸਕਦਾ। ਇਸ ਪੌੜੀ ਦੀ ਅਖੀਰਲੀ ਪੰਕਤੀ ਵਿੱਚ ਫਿਰ ਗੁਰੂ ਜੀ ਕਹਿੰਦੇ ਹਨ, ਵਿਸਾਖ ਸੁਹਾਵਾ ਤਾਂ ਲੱਗੇ। ਕਹਿੰਦੇ ਵਿਸਾਖ ਦਾ ਮਹੀਨਾ ਸੁਹਾਵਣਾ ਸਾਡੇ ਲਈ ਲਾਹੇਵੰਦ ਤਾਂ ਹੀ ਆ ਜੇਕਰ ਵਿਸਾਖ ਸੁਹਾਵਾ ਤਾਂ ਲੱਗੇ ਜਾਂ ਸੰਤ ਭੇਟੈ ਹਰ ਸੋਏ, ਜੇ ਅਸੀਂ ਆਪਦਾ ਮਨ ਉਸ ਪਰਮਾਤਮਾ ਦੇ ਅੱਗੇ ਭੇਟ ਕਰ ਦੇਵਾਂਗੇ। ਇਹੀ ਖਾਲਸਾ ਪੰਥ ਦੀ ਸਾਧਨਾ ਦਾ ਮੇਨ ਸੀ ਵੀ ਅਸੀਂ ਆਪਦੇ ਮਨ ਨੂੰ ਉਸ ਪਰਮਾਤਮਾ ਦੇ ਅੱਗੇ ਭੇਟ ਕਰ ਦੇਣਾ। ਤਾਂ ਆਪਾਂ ਇਸ ਦਾ ਕੁਝ ਇਤਿਹਾਸ ਸਰਵਣ ਕਰਦੇ ਹਾਂ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਦੇਖਿਆ ਵੀ ਭਾਰਤ ਦੇ ਜਿਹੜੇ ਲੋਕ ਨੇ ਜ਼ੁਲਮ ਸਹਿ ਲੈਂਦੇ ਸਨ, ਬਾਹਰ ਦੀਆਂ ਹਕੂਮਤਾਂ ਉੱਪਰ ਆ ਕੇ ਜ਼ੁਲਮ ਕਰਦੀਆਂ ਸਨ, ਜ਼ੁਲਮ ਨੂੰ ਸਹਿ ਲੈਂਦੇ ਸਨ, ਤਾਂ ਗੁਰੂ ਜੀ ਨੇ ਇਹਨਾਂ ਨੂੰ ਜ਼ੁਲਮ ਦਾ ਟਾਕਰਾ ਕਰਨ ਲਈ, ਜ਼ੁਲਮ ਦੇ ਖਿਲਾਫ ਲੜਨ ਲਈ ਉਹਨਾਂ ਨੇ ਇਸ ਪੰਥ ਦੀ ਸਾਧਨਾ ਕੀਤੀ, ਖਾਲਸਾ। ਖਾਲਸਾ ਦਾ ਮੀਨ ਹੁੰਦਾ ਪਿਓਰ, ਜਿਸ ਵਿੱਚ ਕੋਈ ਵੀ ਮਿਲਾਵਟ ਨਾ ਹੋਵੇ, ਸ਼ੁੱਧ ਹੋਵੇ। ਤਾਂ ਗੁਰੂ ਜੀ ਦੀ ਇਸ ਵਿਸਾਖੀ ਦੇ ਮੌਕੇ ਤੇ ਖਾਲਸਾ ਪੰਥ ਦਾ ਜਿਹੜਾ ਸਾਜਨਾ ਦਿਵਸ ਕੀਤਾ, ਉਹਨਾਂ ਨੇ ਸਾਰੇ ਹੀ ਸੰਗਤਾਂ ਨੂੰ, ਭਾਰਤ ਦੀਆਂ ਸੰਗਤਾਂ ਨੂੰ ਵਿਸਾਖੀ ਦੇ ਉੱਪਰ ਸ੍ਰੀ ਅਨੰਦਪੁਰ ਸਾਹਿਬ ਇਕੱਠੇ ਹੋਣ ਲਈ ਸੱਦਾ ਭੇਜਿਆ। ਲਗਭਗ ਅੱਸੀ ਹਜ਼ਾਰ ਦੇ ਕਰੀਬ ਜਿਹੜੀਆਂ ਸਿੱਖ ਸੰਗਤਾਂ ਸਨ, ਹਰ ਜਿਹਦੇ ਵਿੱਚ ਹਰ ਧਰਮ ਦੇ ਲੋਕ ਸਨ, ਉਹ ਵਿਸਾਖੀ ਦੇ ਮੌਕੇ ਤੇ ਸ੍ਰੀ ਅਨੰਦਪੁਰ ਸਾਹਿਬ ਇਕੱਤਰ ਹੋਏ। ਫਿਰ ਉੱਥੇ ਗੁਰੂ ਜੀ ਨੇ ਉਹਨਾਂ ਤੋਂ ਪੰਜ ਸਿਰਾਂ ਦੀ ਮੰਗ ਕੀਤੀ, ਵਾਰੋ ਵਾਰੀ ਪੰਜ ਸਿਰਾਂ ਦੀ ਮੰਗ ਕੀਤੀ, ਜਿਹਦੇ ਵਿੱਚ ਉਹਨਾਂ ਨੇ ਆਪਣਾ ਸਾਰਾ ਕੁਝ ਗੁਰੂ ਜੀ ਅੱਗੇ ਭੇਟ ਕਰਨਾ ਸੀ। ਤਾਂ ਸਭ ਤੋਂ ਪਹਿਲਾਂ ਉਹਦੇ ਵਿੱਚ ਆਪਾਂ ਨੂੰ ਪਤਾ ਭਾਈ ਦਇਆ ਰਾਮ ਜੀ, ਜਿਹੜੇ ਉੱਠ ਕੇ ਖੜੇ ਹੋਏ, ਜਿਨ੍ਹਾਂ ਨੇ ਆਪਣਾ ਸੀਸ ਗੁਰੂ ਜੀ ਅੱਗੇ ਭੇਟ ਕਰਨ ਲਈ ਹਾਜ਼ਰ ਕੀਤਾ। ਇਸੇ ਤਰ੍ਹਾਂ ਵਾਰੋ ਵਾਰੀ ਫਿਰ ਭਾਈ ਧਰਮਦਾਸ ਜੀ, ਭਾਈ ਹਿੰਮਤ ਰਾਏ ਜੀ, ਭਾਈ ਮੋਹਕਮ ਚੰਦ ਜੀ ਤੇ ਭਾਈ ਸਾਹਿਬ ਚੰਦ ਜੀ, ਜਿਨ੍ਹਾਂ ਨੇ ਆਪਣਾ ਸਿਰ ਵਾਰੀ-ਵਾਰੀ ਗੁਰੂ ਜੀ ਅੱਗੇ ਭੇਟ ਕੀਤਾ ਅਤੇ ਆਪਦੇ ਆਪ ਦੀ ਜਿਹੜੀ ਜਾਤ ਪਾਤ ਨੂੰ ਖਤਮ ਕਰਕੇ ਇੱਕ ਨਵਾਂ ਪੰਥ ਸਥਾਪਿਤ ਕੀਤਾ। ਉਸ ਤੋਂ ਬਾਅਦ ਉਹ ਭਾਈ ਦਇਆ ਰਾਮ ਜੀ ਤੋਂ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ ਤੇ ਭਾਈ ਸਾਹਿਬ ਸਿੰਘ ਜੀ ਬਣ ਗਏ। ਉਹਨਾਂ ਨੂੰ ਅੰਮ੍ਰਿਤ ਛਕਾਉਣ ਲਈ ਇੱਕ ਖੰਡੇ ਦਾ ਬਾਟਾ ਲਿਆ, ਉਸ ਬਾਟੇ ਵਿੱਚ ਪਤਾਸੇ ਘੋਲ ਕੇ ਖੰਡੇ ਦੇ ਨਾਲ ਉਹਨਾਂ ਨੂੰ ਛਕਾਏ ਗਏ। ਇੱਕ ਹੀ ਬਾਟੇ ਵਿੱਚ ਉਹਨਾਂ ਨੂੰ ਅੰਮ੍ਰਿਤ ਛਕਾਇਆ ਗਿਆ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਜਾਤ ਪਾਤ ਭੇਦਭਾਵ ਉਹਨਾਂ ਦੇ ਮਨ ਵਿੱਚ ਨਾ ਰਹਿ ਜਾਵੇ। ਇਸ ਤੋਂ ਬਾਅਦ ਉਹਨਾਂ ਦਾ ਇੱਕ ਹੀ ਜਾਤ ਸੀ, ਇੱਕ ਹੀ ਧਰਮ ਸੀ, ਉਹ ਸੀ ਸਿੰਘ। ਅਗਰ ਮਰਦ ਹੈ ਉਹਦੇ ਨਾਮ ਪਿੱਛੇ ਸਿੰਘ, ਅਗਰ ਔਰਤ ਹੈ ਤਾਂ ਉਹਦੇ ਨਾਮ ਪਿੱਛੇ ਜਿਹੜਾ ਕੌਰ ਲਾਉਣ ਦਾ ਹੁਕਮ ਹੋਇਆ। ਗੁਰੂ ਜੀ ਕਹਿੰਦੇ ਹਨ, ਜੋ ਤੋ ਪ੍ਰੇਮ ਖਿਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਸਿਰ ਦੀਜੈ ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ। ਗੁਰੂ ਜੀ ਕਹਿੰਦੇ ਜਿਨ੍ਹਾਂ ਨੇ ਇਸ ਮਾਰਗ ਤੇ ਆਉਣਾ, ਉਹਨਾਂ ਨੂੰ ਆਪਣਾ ਜਿਹੜਾ ਸਿਰ ਆ ਉਹ ਪਹਿਲਾਂ ਤਲੀ ਦੇ ਉੱਪਰ ਧਰਨਾ ਪਏਗਾ, ਮੀਨਸ ਟੂ ਸੇ ਆਪਦੀ ਹਉਮੈ ਨੂੰ ਮਾਰਨਾ ਪਏਗਾ, ਸਭ ਕੁਝ ਆਪਣਾ ਗੁਰੂ ਜੀ ਅੱਗੇ ਅਰਪਣ ਕਰਨਾ ਪਏਗਾ, ਫਿਰ ਹੀ ਉਹ ਇਸ ਪੰਥ ਦੇ ਵਿੱਚ ਸ਼ਾਮਲ ਹੋ ਸਕਦਾ। ਚੀਜ਼ਾਂ ਕੁਝ ਸਖਤ ਵੀ ਨੇ, ਕੁਝ ਨਰਮ ਵੀ ਨੇ। ਤਾਂ ਜੇਕਰ ਖਾਲਸਾ ਪੰਥ ਨੂੰ ਤੇ ਸ਼ਾਮਲ ਹੋਣਾ, ਕੁਝ ਚੀਜ਼ਾਂ ਸਖਤ ਵੀ ਨੇ, ਉਹਨਾਂ ਨੂੰ ਮੰਨਣਾ ਜ਼ਰੂਰੀ ਹੈ। ਆਪਣੀ ਹਉਮੈ ਨੂੰ, ਪੰਜ ਵਿਕਾਰਾਂ ਨੂੰ ਤਿਆਗਣਾ ਵੀ ਜ਼ਰੂਰੀ ਹੈ। ਫਿਰ ਉਸ ਤੋਂ ਬਾਅਦ ਗੁਰੂ ਜੀ ਨੇ ਉਹਨਾਂ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾਉਣ ਤੋਂ ਬਾਅਦ ਆਪ ਗੁਰੂ ਜੀ ਉਹਨਾਂ ਤੋਂ ਅੰਮ੍ਰਿਤ ਦਾਤ ਪ੍ਰਾਪਤ ਕਰਦੇ ਹਨ। ਗੁਰੂ ਜੀ ਆਪ ਆਪੇ ਗੁਰੂ ਚੇਲਾ ਵਾਲੇ ਜਿਹੜਾ ਕਥਨ ਨੂੰ ਸੱਤ ਕਰਦੇ ਹਨ ਤੇ ਉਹਨਾਂ ਪੰਜਾਂ ਪਿਆਰਿਆਂ ਤੋਂ ਆਪ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਦੇ ਹਨ। ਤਾਂ ਗੁਰੂ ਜੀ ਨੇ ਉਸ ਤੋਂ ਬਾਅਦ ਜਦੋਂ ਗੁਰੂ ਜੀ ਆਪਣੇ ਅਖੀਰ ਸਮੇਂ ਦੇ ਵਿੱਚ ਸਨ ਤਾਂ ਸਿੱਖ ਸੰਗਤ ਨੇ ਪੁੱਛਿਆ, ਗੁਰੂ ਜੀ ਹੁਣ ਇਸ ਤੋਂ ਬਾਅਦ ਸਿੱਖ ਧਰਮ ਦੀ ਅਗਵਾਈ ਕੌਣ ਕਰੇਗਾ, ਅਸੀਂ ਤੁਹਾਡੇ ਦਰਸ਼ਨ ਕਿੱਦਾਂ ਕਰਾਂਗੇ? ਤਾਂ ਗੁਰੂ ਜੀ ਨੇ ਕਿਹਾ, ਇਹ ਜੋ ਵੀ ਕੁਛ ਹੈ ਮੇਰਾ ਖਾਲਸਾ ਹੀ ਹੈ। ਖਾਲਸੋ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਮੀਨਸ ਜਦੋਂ ਵੀ ਕੋਈ ਮੇਰਾ ਦਰਸ਼ਨ ਕਰਨਾ ਚਾਹੇਗਾ, ਉਹ ਇਸ ਖਾਲਸੇ ਦੇ ਵਿੱਚੋਂ ਹੀ ਮੇਰੇ ਦਰਸ਼ਨ ਪ੍ਰਾਪਤ ਕਰੇਗਾ। ਤਾਂ ਉਹਨਾਂ ਨੇ, ਗੁਰੂ ਜੀ ਨੇ ਖਾਲਸੇ ਨੂੰ ਇੰਨੀ ਮਹਾਨਤਾ ਦਿੱਤੀ, ਆਪਣੇ ਤੋਂ ਉੱਪਰ ਦਾ ਕਿਰਦਾਰ ਉਹਨਾਂ ਪੰਜਾਂ ਪਿਆਰਿਆਂ ਨੂੰ ਉਸ ਖਾਲਸੇ ਨੂੰ ਬਖਸ਼ਿਆ। ਤਾਂ ਆਪਾਂ ਸਾਰਿਆਂ ਨੂੰ ਵੀ ਖਾਲਸਾ ਪੰਥ ਸ਼ਾਮਲ ਹੋਣ ਦੀ ਲੋੜ ਹੈ। ਇੱਕ ਲਾਸਟ ਕਵਿਤਾ ਛੋਟੀ ਜਿਹੀ। ਤਿੱਖੀ ਤਲਵਾਰ ਨੇ ਸਾਨੂੰ ਜਨਮ ਦਿੱਤਾ, ਤਿੱਖੀ ਤਲਵਾਰ ਨੇ ਸਾਨੂੰ ਜਨਮ ਦਿੱਤਾ, ਗੁੜ੍ਹਤੀ ਮਿਲੀ ਹੈ ਖੰਡੇ ਦੀ ਧਾਰ ਵਿੱਚੋਂ। ਸਿੱਖੀ ਸਿਦਕ ਤੇ ਸਿਰ ਦਸਤਾਰ ਸੋਹਣੀ, ਸਿੱਖੀ ਸਿਦਕ ਸਿਰ ਦਸਤਾਰ ਸੋਹਣੀ, ਸਾਡਾ ਵੱਖਰਾ ਹੈ ਰੂਪ ਸੰਸਾਰ ਵਿੱਚ। ਤਾਂ ਆਪਾਂ ਇਸ ਵੱਖਰੇ ਰੂਪ ਨੂੰ ਹਮੇਸ਼ਾ ਕਾਇਮ ਰੱਖਣਾ ਤੇ ਸਾਰੇ ਬੱਚਿਆਂ ਨੇ ਕੱਲ੍ਹ ਨੂੰ ਖਾਲਸਾ ਪੰਥ ਤੇ ਸਾਜਨਾ ਦਿਵਸ ਦੇ ਉੱਪਰ ਨਿਤਨੇਮ ਗੁਰਬਾਣੀ ਪੜ੍ਹਨੀ ਹੈ ਤੇ ਇਸ ਤੋਂ ਇਲਾਵਾ ਆਪਣੇ ਇਤਿਹਾਸ ਨੂੰ ਵੀ ਜ਼ਰੂਰ ਵਾਚਣਾ। ਇਸ ਇਤਿਹਾਸ ਬਹੁਤ ਵੱਡਾ ਹੈ, ਬਹੁਤ ਮਹਾਨ ਹੈ। ਮੈਂ ਅੱਗੇ ਵੀ ਕਈ ਵਾਰੀ ਕਿਹਾ, ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਭੁੱਲ ਜਾਂਦੀਆਂ ਹਨ, ਉਹ ਕੌਮਾਂ ਬਹੁਤਾ ਲੰਮਾ ਸਮਾਂ ਜਿਉਂਦੀਆਂ ਨਹੀਂ ਰਹਿ ਸਕਦੀਆਂ। ਇਸ ਕਰਕੇ ਸਾਨੂੰ ਆਪਦੇ ਸਰੂਪ, ਸੋਹਣੀਆਂ ਦਸਤਾਰਾਂ ਸਿਰਾਂ ਦੇ ਉੱਪਰ ਸਜਾ ਕੇ ਰੱਖਣ ਦੀ ਲੋੜ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।